ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਹਰੀ ਦਰਸ਼ਨ ਵੀਰ ਕੋਲ, ਜੋ ਕਿ ਅੱਖਾਂ ਤੋਂ ਬਲਾਈਂਡ ਨੇ ਜੀ। ਇਹਨਾਂ ਦੀ ਜਿਹੜੀ ਗਾਉਣ ਦੀ ਕਲਾ ਅੱਜ ਸੁਣਨ ਵਾਸਤੇ ਪਹੁੰਚੇ ਹਾਂ ਜੀ, ਸਾਨੂੰ ਗਾ ਕੇ ਸੁਣਾਉਣਗੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਪਿਆਰ
ਅੱਜ ਸਾਨੂੰ ਫਿਰ ਕੀ ਗਾ ਕੇ ਸੁਣਾਉਂਗੇ ਜੀ ਅੱਜ?
ਜੀ ਪੰਜਾਬੀ ਸੁਣਾ ਦੀ ਜਾਂ ਹਿੰਦੀ?
ਜੋ ਤੁਹਾਡੀ ਇੱਛਾ ਉਹ ਸੁਣਾ ਦਿਓ, ਦਰਸ਼ਕਾਂ ਨੂੰ ਵਧੀਆ ਲੱਗੇ ਬਸ।
ਮੈਂ ਜੀ ਇੱਕ ਬਾਬਾ ਸਿੱਧ ਪੌਣਾ ਹਾਰੀ ਦੀ ਭੇਟ ਆ, ਆਪ ਹੀ ਲਿਖੀ ਆ ਮੈਂ।
ਅੱਛਾ, ਤੁਸੀਂ ਲਿਖਦੇ ਵੀ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਕਾਗਜ਼ ਤੇ ਨਹੀਂ ਲਿਖਦਾ ਜੀ, ਕਿਉਂਕਿ ਦਿਖਦਾ ਨਹੀਂ ਹੈਗਾ। ਮੈਂ ਬਗੈਰ ਕਾਗਜ਼ ਤੋਂ ਹੀ ਲਿਖਦਾ। ਕਈ ਵਾਰ ਰਿਕਾਰਡਿੰਗ ਕਰ ਲੈਣਾ ਮੋਬਾਈਲ ਦੇ ਵਿੱਚ, ਜੀਓ ਮੋਬਾਈਲ ਯੂਜ਼ ਕਰਦਾ ਮੈਂ।
ਠੀਕ ਹੈ ਜੀ।
ਕਈ ਵਾਰ ਦਿਮਾਗ ਦੇ ਵਿੱਚ ਹੀ ਲਿਖਦਾ ਮੈਂ ਇੱਦਾਂ ਹੀ।
ਠੀਕ ਹੈ ਜੀ।
ਤੇ ਇੱਕ ਮੈਂ ਲਿਖਿਆ ਹੋਇਆ ਆਪਣੇ ਕਰਤਾਰ ਦਾ ਪਹਿਲਾਂ ਛੋਟਾ ਜਿਹਾ, ਹਜੇ ਪੂਰਾ ਨਹੀਂ ਹੋਇਆ, ਪਰ ਮੈਂ ਉਹ ਸੁਣਾ ਦਿਆਂ।
ਸੁਣਾ ਦਿਓ ਜੀ।
ਕਰਤਾਰ ਮੇਰਾ ਸਭ ਤੇ ਉੱਚਾ, ਕਰਤਾਰ ਮੇਰਾ ਸਭ ਤੇ ਉੱਚਾ, ਕਰਤਾਰ ਮੇਰੇ ਦੀ ਮਹਿਮਾ ਕੀ ਕੀ ਗਾਈਏ, ਕਰਤਾਰ ਮੇਰੇ ਦੀ ਮਹਿਮਾ ਕੀ ਕੀ ਗਾਈਏ, ਕਰਤਾਰ ਮੇਰਾ ਸਭ ਤੇ ਉੱਚਾ, ਕਰਤਾਰ ਮੇਰਾ ਸਭ ਤੇ ਉੱਚਾ, ਕਰਤਾਰ ਮੇਰੇ ਦੀ ਮਹਿਮਾ ਕੀ ਕੀ ਗਾਈਏ, ਕਰਤਾਰ ਮੇਰੇ ਦੀ ਮਹਿਮਾ ਕੀ ਕੀ ਗਾਈਏ। ਕਰਤਾਰ ਮੇਰੇ ਨੇ ਸਭ ਜਗਤ ਰਚਾਇਆ, ਕਰਤਾਰ ਮੇਰੇ ਨੂੰ ਮੈਂ ਮਨ 'ਚ ਵਸਾਇਆ, ਕਰਤਾਰ ਮੇਰੇ ਤੋਂ ਬਲਿਹਾਰੇ ਜਾਈਏ, ਕਰਤਾਰ ਮੇਰੇ ਤੋਂ ਬਲਿਹਾਰੇ ਜਾਈਏ, ਕਰਤਾਰ ਮੇਰੇ ਦੀ ਮਹਿਮਾ ਕੀ ਕੀ ਗਾਈਏ, ਕਰਤਾਰ ਮੇਰੇ ਦੀ ਮਹਿਮਾ ਕੀ ਕੀ ਗਾਈਏ।
ਇਹ ਗਾਉਣ ਦਾ ਕਦੋਂ ਕਦੋਂ ਸ਼ੌਂਕ ਰੱਖਦੇ ਜੀ?
ਇਹ ਜੀ ਬਚਪਨ ਤੋਂ ਹੀ ਹੈ ਜੀ।
ਅੱਛਾ, ਜਿਹੜੇ ਗਾਣੇ ਲਿਖਦੇ ਹੋ ਕਿਸੇ ਨੂੰ ਗਾਉਣ ਨੂੰ ਦਿੰਦੇ ਵੀ ਹੋ ਜਾਂ ਆਪ ਹੀ ਗਾਉਂਦੇ ਹੋ?
ਨਹੀਂ ਨਹੀਂ, ਮੈਨੂੰ ਕਿਸੇ ਬਾਰੇ ਕੋਈ ਪਤਾ ਨਹੀਂ। ਮੈਨੂੰ ਤਾਂ ਇੱਕ ਗੁਰੂ ਜੀ ਬਣਾਇਆ ਹੋਇਆ ਮੈਂ ਪਿੰਡ ਪਮਾਰਸੀ ਤੋਂ।
ਠੀਕ ਹੈ ਜੀ।
ਉਹ ਵੀ ਕਿਸੇ ਕਾਰਨ ਐਟੋਮੈਟਿਕ ਕਿਸੇ ਲ- ਮੁੰਡੇ ਨਾਲ ਪਹੁੰਚ ਗਿਆ ਮੈਂ ਉੱਥੇ ਅਤੇ ਗੱਲਾਂ ਨਿਕਲ ਆਈਆਂ ਅਤੇ ਮੈਂ ਉੱਥੇ ਰੋਣ ਲੱਗ ਗਿਆ। ਕਹਿੰਦਾ ਕਿਉਂ ਰੋਂਦੇ? ਮੇਰੇ ਕੋਲ ਨਹੀਂ ਗੁਰੂ ਨਹੀਂ ਹੈ, ਮੈਨੂੰ ਗਾਉਣ ਦਾ ਬਹੁਤ ਸ਼ੌਂਕ ਹੈ ਜੀ। ਗੁਰੂ ਦਾ ਨਾਮ ਜਵਾਲਾ ਮੈਨੂੰ ਲੱਗਦਾ, ਜਵਾਲਾ ਜੀ ਉਹਨਾਂ ਦਾ ਨਾਮ। ਅਤੇ ਮੇਰੇ ਕੋਲ ਹਾਰਮੋਨੀਅਮ ਵੀ ਨਹੀਂ ਹੈਗਾ ਜੀ। ਗੁਰੂ ਜੀ ਕਹਿੰਦੇ ਨੇ ਰਿਆਜ਼ ਕਰੋ, ਹਾਰਮੋਨੀਅਮ ਜ਼ਰੂਰੀ ਹੈ ਜੀ। ਹੁਣ ਮੈਂ ਕਿੱਥੋਂ ਲਿਆਵਾਂ? ਪਰ ਜਿਸ ਤਰ੍ਹਾਂ ਵੀ ਮੈਂ ਰਿਆਜ਼ ਵੀ ਬਹੁਤ ਘੱਟ ਕਰਦਾ, ਪਰ ਜੋ ਕੁਝ ਤਜਰਬਾ ਉਸ ਕਰਤਾਰ ਦਾ ਹੀ ਆ।
ਜਿਵੇਂ ਹੁਣ ਤੁਹਾਨੂੰ ਦਿਖਦਾ ਨਹੀਂ, ਫਿਰ ਰੋਟੀ ਦਾ ਸਾਧਨ ਤੁਹਾਡਾ ਕੀ ਹੈ ਜੀ?
ਕਿਵੇਂ ਜੀ?
ਜਿਵੇਂ ਹੁਣ ਤੁਹਾਨੂੰ ਦਿਖਦਾ ਨਹੀਂ ਹੈਗਾ ਅਤੇ ਰੋਟੀ ਦਾ ਸਾਧਨ ਫਿਰ ਕੀ ਹੈ ਤੁਹਾਡੇ ਕੋਲ?
ਹਾਂਜੀ। ਰੋਟੀ ਕੀ ਜੀ, ਬਸ ਮੰਗ ਕੇ ਖਾਂਦੇ ਹਾਂ ਜੀ। ਬਾਕੀ ਮੰਗਣਾ ਬਹੁਤ ਬੁਰਾ, ਮੰਗਣ ਮਰਨ ਸਮਾਨ, ਮਤ ਮੰਗੋ ਕੋਈ ਭੀਖ। ਮੰਗ ਕੇ ਖਾਂਦੇ ਜੀ, ਕੋਈ ਦਿੰਦਾ, ਕੋਈ ਨਹੀਂ ਵੀ ਦਿੰਦਾ ਜੀ। ਬਹੁਤ ਝਿੜਕਾਂ ਖਾਂਦੇ ਹਾਂ ਜੀ। ਅਤੇ ਇੱਕ ਪਿੰਡ ਪਮਾਰ ਸਿੰਘ ਤੋਂ ਹੀ ਮੁੰਡਾ ਸੀਗਾ, ਉਹਨਾਂ ਨੇ ਮੈਨੂੰ ਸਲਾਹ ਦਿੱਤੀ ਆ, ਕੁਝ ਪੈਸੇ ਵੀ ਦਿੱਤੇ ਜੀ ਉਹਨਾਂ ਨੇ। ਹਰਪ੍ਰੀਤ ਅਤੇ ਰਿੰਕੂ ਮੁੰਡੇ ਦਾ ਨਾਂ, ਉਹਨਾਂ ਨੇ ਕੁਝ ਪੈਸੇ ਵੀ ਦਿੱਤੇ, ਕਹਿੰਦੇ ਖਿਡੌਣੇ ਖਰੀਦ ਕੇ, ਕਹਿੰਦਾ ਬੁਲਬੁਲੇ ਉਲਬੁਲੇ ਕਹਿੰਦਾ ਵੇਚਿਆ ਕਰ। ਅਤੇ ਮੈਂ ਆਪ ਖਿਡੌਣੇ ਵੀ ਵੇਚਦਾ ਹੁੰਦਾ ਜੀ, ਬੁਲਬੁਲੇ ਵੀ ਮੈਂ ਵੇਚਦਾ।
ਅੱਛਾ ਜੀ।
ਵਿਆਹ ਸ਼ਾਦੀਆਂ 'ਚ ਆਪਣੀ ਦੁਕਾਨ ਲਾ ਕੇ ਬਹਿ ਜਾਣੀ। ਲੋਕ ਮੈਨੂੰ ਪੁੱਛਦੇ ਨੇ ਕਿ ਇਹਨੂੰ ਸੱਚੋਂ ਹੀ ਨਹੀਂ ਦਿਖਦਾ, ਕੋਈ ਮੰਨਦੇ ਝੂਠ ਵੀ ਮਾਰਦਾ ਇਹ, ਫਿਰ ਤੈਨੂੰ ਕਿਵੇਂ ਪਤਾ ਲੱਗਦਾ ਕੋਈ ਚੀਜ਼ ਚੱਕ ਕੇ ਲੈ ਗਿਆ?
ਹਾਂਜੀ ਹਾਂਜੀ।
ਚੱਕ ਕੇ ਲੈ ਵੀ ਜਾਂਦੇ ਨੇ ਬੱਚੇ। ਵੈਸੇ ਮੈਨੂੰ ਪੰਜਾਬ 'ਤੇ ਪੂਰਾ ਭਰੋਸਾ ਜੀ, ਪੂਰਾ ਭਰੋਸਾ।
ਅੱਛਾ ਜੀ।
ਕੋਈ ਕਰਦਾ ਨਹੀਂ, ਕੋਈ ਕਰ ਵੀ ਲੈਂਦਾ ਤਾਂ ਅਣਸਮਝ ਬੱਚਾ ਕਰਦਾ ਜਿਹਨੂੰ ਸਮਝ ਨਹੀਂ ਹੈ। ਇੱਕ ਦੂਸਰਾ ਦੇਖ ਲੈਂਦਾ, ਓਏ ਤੂੰ ਕਿਵੇਂ ਚੱਕ ਕੇ ਲੈ ਗਿਆ ਜਦ ਇਹਦੀ ਚੀਜ਼ ਧਰ ਦੇ ਉਰੇ।
ਠੀਕ ਹੈ ਜੀ।
ਬਸ ਇਹ ਭਰੋਸੇ 'ਤੇ ਮੈਂ ਵੇਚਦਾ ਜੀ, ਬਸ ਹੋਰ ਕੁਛ ਨਹੀਂ ਹੈਗਾ। ਉਹ ਕਰਤਾਰ ਦੇ ਰਾਹੀਂ ਤੁਹਾਡੇ ਵਰਗੇ ਜਿਹੜੇ ਰੱਬ ਦੇ ਪਿਆਰੇ ਜੀਵ ਨੇ, ਬਸ ਉਹਨਾਂ ਕਰ ਹੀ ਰੋਟੀ ਚੱਲ ਰਹੀ ਹੈ
ਤੁਹਾਡਾ ਫਿਰ ਕੋਈ ਗਾਣਾ ਗੁਣਾ ਆਇਆ ਨਹੀਂ ਕੋਈ ਕੈਸਟ ਕੁਸਟ 'ਚ?
ਜੀ। ਦੋ ਰਿਲੀਜ਼ ਹੋਈਆਂ ਨੇ ਮੇਰੀਆਂ ਭੇਟਾਂ, ਇੱਕ ਮਾਤਾ ਰਾਣੀ ਦੀ ਭੇਟ ਰਿਲੀਜ਼ ਹੋਈ ਆ, ਇੱਕ ਬਾਬਾ ਸਿੱਧ ਪੌਣਾ ਹਾਰੀ ਦੀ।
ਅੱਛਾ ਜੀ।
ਆਪ ਹੀ ਮੈਂ ਲਿਖੀਆਂ ਨੇ ਇਹਨਾਂ ਨੂੰ, ਆਪ ਹੀ ਕੰਪੋਜ਼ ਕਰੀਏ ਅਤੇ ਗਾਈ ਵੀ ਮੈਂ ਆਪ ਹੀ ਆ।
ਅੱਛਾ ਜੀ। ਆਪ ਹੀ ਕਰਿਆ ਜੀ।
ਹਾਂਜੀ।
ਤੁਹਾਡਾ ਪਿਛੋਕੜ ਪਿੰਡ ਕਿਹੜਾ ਜੀ ਫਿਰ?
ਪਿਛੋਕੜ ਜੀ ਮੇਰਾ ਰਾਜਸਥਾਨ ਹੈ ਜੀ, ਪਿੰਡ ਜ਼ਿਲ੍ਹਾ ਅਲਵਰ, ਤਹਿਸੀਲ ਵੀ ਅਲਵਰ, ਡਾਕਖਾਨਾ ਉਮਰੈਣ ਅਤੇ ਪਿੰਡ ਮੇਰਾ ਪੀਪਲਗੜ੍ਹ ਵਸਦਾ ਜੀ।
ਅੱਛਾ ਜੀ।
ਹਾਂਜੀ।
ਇਹ ਕੋਈ ਫਿਰ ਜਿਹੜਾ ਤੁਸੀਂ ਸਾਧਨ ਚਲਾਉਂਦੇ ਹੋ, ਫਿਰ ਤੁਸੀਂ ਕਿਵੇਂ ਚਲਾਉਂਦੇ ਹੋ?
ਜੀ ਸਕੂਟਰੀ ਜਿਹੜੀ ਟੀ ਵੀ ਐਸ ਹੈ, ਐਕਸਲ ਹੰਡਰਡ ਜਿਹਨੂੰ ਕਹਿੰਦੇ ਨੇ,
ਹਾਂਜੀ।
ਉਹ ਹੈ ਜੀ ਮੇਰੇ ਕੋਲ ਰੇਸ ਵਾਲੀ। ਮੈਂ ਗੇਅਰ ਦਾ ਨਹੀਂ ਚਲਾ ਸਕਦਾ ਕਿਉਂਕਿ ਕੁਛ ਮੈਂ ਪੈਰਾਂ ਦਾ ਇਸਤੇਮਾਲ ਕਰਦਾ, ਕੁਛ ਕੰਨਾਂ ਦਾ ਇਸਤੇਮਾਲ ਕਰਦਾ ਜੀ।
ਅੱਛਾ ਜੀ।
ਘਰਦਿਆਂ ਮੇਰੇ ਦੋਵੇਂ ਅੱਖਾਂ ਤੋਂ ਬਿਲਕੁਲ ਨਹੀਂ ਦਿਖਦਾ ਜੀ ਮੈਨੂੰ।
ਅੱਛਾ ਜੀ।
ਹਾਂਜੀ, ਪਰ ਘਰ ਦੇ ਜਿਹੜੇ ਮੇਰੇ ਹੈਗੇ ਨੇ, ਉਹਨਾਂ ਨੇ ਇੱਥੋਂ ਚੁੱਗਾ ਫੜ ਕੇ ਇੱਕ ਸਾਈਡ, ਉਹਨਾਂ ਦੇ ਇੱਕ ਅੱਖ ਹੈ ਨਹੀਂ ਘਰਦਿਆਂ ਦੇ।
ਅੱਛਾ ਜੀ।
ਸਾਡੀਆਂ ਤਿੰਨ ਅੱਖਾਂ ਖਰਾਬ ਨੇ, ਸਾਡੀ ਇੱਕ ਹੀ ਅੱਖ ਚੱਲਦੀ, ਚਾਰ ਅੱਖਾਂ 'ਚੋਂ ਤਿੰਨ ਅੱਖਾਂ ਖਰਾਬ ਨੇ
ਅੱਛਾ ਜੀ। ਫਿਰ ਤੁਹਾਡੀ ਮਦਦ ਲਈ ਕੋਈ ਆਇਆ ਨਹੀਂ?
ਜੀ। ਜਿਹੜਾ ਪਹਿਲਾਂ ਮੇਰਾ ਇੰਟਰਵਿਊ ਆ, ਉਹਦੇ ਵਿੱਚ ਥੋੜ੍ਹੀ ਬਹੁਤ ਜਿਹੜੀ ਮੇਰੀ ਮਦਦ ਹੋਈ ਆ, ਗੁਰਮੁਖ ਪਿਆਰੇ ਨੇ ਬਹੁਤ ਮਦਦ ਕਰੀ, ਉਹਦੇ ਰਾਹੀਂ ਮੇਰਾ ਬਹੁਤ ਠੀਕ ਠਾਕ ਚੱਲਿਆ।
ਠੀਕ ਹੈ ਜੀ।
ਹਾਂਜੀ, ਥੋੜ੍ਹੀ ਬਹੁਤ ਜਗ੍ਹਾ ਵੀ ਮੇਰੀ ਬਣ ਗਈ ਆ ਹੁਣ, ਪਰ ਮਕਾਨ ਨਹੀਂ ਬਿਲਕੁਲ ਬਣਿਆ, ਕੁਛ ਵੀ ਨਹੀਂ ਹੈਗਾ ਉੱਥੇ।
ਠੀਕ ਹੈ ਜੀ।
ਹਾਂਜੀ, ਚਾਦਰਾਂ ਵੀ ਨਹੀਂ ਪਈਆਂ ਹੋਈਆਂ ਨੇ। ਮੈਂ ਮੰਡੀ ਦੇ ਵਿੱਚ, ਕਿਉਂਕਿ ਕੁਛ ਛੱਤ ਹੋਊਗਾ ਤਾਂ ਹੀ ਮੈਂ ਉੱਥੇ ਜਾ ਕੇ ਜਗ੍ਹਾ 'ਚ ਬੈਠੂੰਗਾ, ਉੱਥੇ ਗਿਆ ਨਹੀਂ ਹਜੇ।
ਠੀਕ ਹੈ ਜੀ।
ਨਾ ਮੇਰੀ ਪੈਨਸ਼ਨ ਲੱਗੀ ਹੋਈ ਆ, ਨਾ ਮੇਰੀ ਪੈਨਸ਼ਨ ਲੱਗੀ ਹੋਈ ਆ, ਨਾ ਮੇਰਾ ਜਿਹੜਾ ਫਰੀ ਕਿਰਾਏ ਦਾ ਕਾਰਡ ਬਣਦਾ।
ਅੱਛਾ ਜੀ।
ਉਹ ਉਸ ਦੇ ਚੱਕਰਾਂ 'ਚ ਐਸ ਨਹੀਂ ਮੈਂ ਹਿੰਮਤ ਨਹੀਂ ਕਰੀ, ਹਿੰਮਤ ਬਹੁਤ ਕਰੀ ਜੀ। ਰਾਜਸਥਾਨ ਦੇ ਵਿੱਚ ਵੀ ਹਿੰਮਤ ਕਰੀ ਆ, ਜਿੱਥੇ ਦੇ ਮੇਰੇ ਸਬੂਤ ਬਣੇ ਹੋਏ ਨੇ।
ਠੀਕ ਹੈ ਜੀ।
ਕਿਸੇ ਨੇ ਕਿਹਾ ਮੈਨੂੰ ਜੈਪੁਰ ਜਾਓ, ਕਿਸੇ ਨੇ ਕਿਹਾ ਉੱਥੇ ਜਾਓ ਜੀ। ਇੰਨਾ ਚੱਕਰਾਂ 'ਚ ਮੈਂ ਦੋ ਸਾਲ ਦਾ ਮੁੰਡਾ ਗਵਾ ਬੈਠਾ, ਢਿੱਲੇ ਹੋ ਗਏ ਤੇ ਉਹ ਚਲੇ ਗਏ।
ਠੀਕ ਹੈ ਜੀ।
ਪਰ ਮੇਰੇ ਸਬੂਤ ਨਹੀਂ ਬਣੇ। ਮੈਂ ਬਹੁਤ ਹਿੰਮਤ ਕਰੀ ਹੈ ਕਿ ਮੇਰਾ ਫਰੀ ਕਿਰਾਏ ਦਾ ਕੋਈ ਕਾਰਡ ਬਣ ਜੇ, ਪਿਲਸਣ ਲੱਗ ਜੇ। ਪੰਜਾਬ ਦੇ ਵਿੱਚ ਵੀ ਜੀ ਬਹੁਤ।
ਜਾਣੀ ਕਿਸੇ ਨੇ ਬਾਂਹ ਨਹੀਂ ਫੜੀ ਹੈਗੀ ਤੁਹਾਡੀ?
ਨਹੀਂ ਜੀ, ਨਹੀਂ।
ਠੀਕ ਹੈ ਜੀ। ਚਲੋ, ਅਸੀਂ ਤੁਹਾਡਾ ਗਾਣਾ ਜਿਹੜਾ ਹੁਣ ਕਰਿਆ ਜੀ, ਇਹ YouTube ਦੇ ਉੱਤੇ ਪਾਵਾਂਗੇ
ਇੱਕ ਪੌਣਾ ਹਾਰੀ ਦਾ ਸੁਣੋ ਬਾਈ।
ਅਤੇ ਜ਼ਰੂਰ ਮਦਦ ਕਰਨਗੇ ਜੀ ਗਾਣਾ ਤੁਹਾਡਾ ਦੇਖ ਕੇ, ਸੁਣ ਕੇ। ਇੱਦਾਂ ਹੀ ਮਿੱਠੇ ਮਿੱਠੇ ਗਾਣੇ ਗਾਉਂਦੇ ਰਹੇ ਕਰੋ, ਕੋਈ ਗੱਲ ਨਹੀਂ, ਪਰਮਾਤਮਾ ਆਪ ਹੀ ਬਾਂਹ ਫੜੂਗਾ। ਅਤੇ ਪਰਮਾਤਮਾ ਜਦੋਂ ਬਾਂਹ ਫੜਦਾ ਫਿਰ ਫੜ ਹੀ ਲੈਂਦਾ ਜੀ। ਅਤੇ ਵੀਰ ਨੂੰ ਤੁਹਾਨੂੰ ਪਤਾ ਵੀ ਦਿਖਦਾ ਨਹੀਂ ਹੈਗਾ, ਵਧੀਆ ਗਾਉਂਦਾ ਜੀ ਇਹ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰ ਦੀ ਜਿਹੜੀ ਇੰਟਰਵਿਊ ਲਈ ਹੈ ਤੁਹਾਨੂੰ ਕਿੱਦਾਂ ਲੱਗੀ। ਧੰਨਵਾਦ ਜੀ।